ਸਤਿ ਸ਼੍ਰੀ ਅਕਾਲ ਜੀ ਰਣਜੀਤ ਬਾਵਾ ਵੱਲੋਂ। ਅ, ਅਸੀਂ ਇਸ ਟਾਈਮ ਹਸਪੀਟਲ ਹੈਗੇ ਆ ਔਰ ਰਾਜਵੀਰ ਵੀਰ ਰਿਕਵਰ ਕਰ ਰਿਹਾ ਆ। ਪਲੀਜ਼ ਕੋਈ ਵੀ ਇਦਾਂ ਦੀ ਪੋਸਟ ਨਾ ਤੁਸੀਂ ਆਰ ਆਈ ਪੀ ਵਾਲੀ ਪਾਓ ਜਾਂ ਆਪਣੇ ਕੋਲੋਂ ਲਿਖ ਕੇ ਕੁਛ ਨਾ ਪਾਓ। ਪਲੀਜ਼ ਬੇਨਤੀ ਆ ਸਾਡੇ ਵੱਲੋਂ, ਪਰਿਵਾਰ ਵੱਲੋਂ, ਤੁਸੀਂ ਸਿਰਫ ਅਰਦਾਸਾਂ ਕਰੋ, ਬੇਨਤੀਆਂ ਕਰੋ ਕਿ ਪਰਮਾਤਮਾ ਉਹਨੂੰ ਤੰਦਰੁਸਤ ਕਰੇ ਔਰ ਉਹ ਰਿਕਵਰ ਹੋ ਕੇ, ਤੰਦਰੁਸਤ ਹੋ ਕੇ ਆਪਣੇ ਪਰਿਵਾਰ 'ਚ, ਸਾਡੇ ਸਾਰਿਆਂ 'ਚ ਪਹੁੰਚੇ। ਸੋ ਪਲੀਜ਼ ਮੇਰੀ ਬੇਨਤੀ ਆ ਕਿ ਕੋਈ ਵੀ ਰਿਊਮਰ ਜਿਹੜਾ ਆ ਸੋਸ਼ਲ ਮੀਡੀਆ ਤੇ ਨਾ ਫੈਲਾਓ ਤੇ ਤੁਸੀਂ ਸਾਰੇ ਅਰਦਾਸ ਕਰੋ, ਬੇਨਤੀ ਕਰੋ ਕਿ ਰਾਜਵੀਰ ਚੜ੍ਹਦੀ ਕਲਾ 'ਚ ਰਵੇ। ਬਹੁਤ ਬਹੁਤ ਧੰਨਵਾਦ। ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਨੇ ਇੱਕ ਮਾਂ ਦਾ ਪੁੱਤਰ, ਇੱਕ ਸਾਡਾ ਸੋਹਣਾ ਵੀਰ ਜਿਹੜਾ ਹੈ, ਉਹਨੂੰ ਤੰਦਰੁਸਤ ਕਰਨਾ। ਸੋ ਪਲੀਜ਼ ਕੋਈ ਵੀ ਆਪਣੇ ਵਿਊਜ਼ ਲਈ ਪੇਜਾਂ ਤੇ ਆਰ ਆਈ ਪੀ ਜਾਂ ਕੁਝ ਵੀ ਲਿਖ ਕੇ ਨਾ ਪਾਓ। ਉਹਨੇ ਰਿਕਵਰ ਕਰ ਜਾਣਾ। ਸਾਡੀਆਂ ਸਾਰਿਆਂ ਦੀਆਂ ਦੁਆਵਾਂ। Thank you.